ਬਰੈਂਪਟਨ ਦੇ ਸਕੂਲ ਵਧੀਆ ਨਹੀਂ ਹੈਗੇ ਪੜ੍ਹਨ ਦੇ ਲਈ। ਪਹਿਲਾਂ ਤਾਂ ਇਹਦੇ ਤੇ ਤੁਹਾਡਾ ਕੀ ਕਹਿਣਾ?
ਦੇਖੋ ਹਰਸਿਮਰਨ, ਜਰਨਲਿਜ਼ਮ ਦੇ ਵਿੱਚ ਮੈਂ ਸਮਝਦਾ ਜੀ ਕਿ ਵੀ ਗੱਲ ਬਣਾ ਕੇ ਨਹੀਂ ਕੀਤੀ ਜਾਂਦੀ, ਜੋ ਜਿਵੇਂ ਹੋਵੇ ਉਹ ਕੀਤੀ ਜਾਂਦੀ ਆ। ਅਤੇ ਗੱਲ ਨੈਗੇਟਿਵ ਹੋਵੇ ਤਾਂ ਵੀ ਕਰਨੀ ਬਣਦੀ ਹੈ ਅਤੇ ਜੇ ਪੋਜ਼ੀਟਿਵ ਹੋਵੇ ਤਾਂ ਤੇ ਕਰਨੀ ਬਣਦੀ ਹੀ ਹੈ। ਸੋ ਮੈਂ ਨਹੀਂ ਸਮਝਾਂਗਾ ਕਿ ਜਰਨਲਿਜ਼ਮ ਦੇ ਵਿੱਚ ਅਸੀਂ ਰਿਸਪੋਂਸੀਬਿਲਿਟੀ ਨਿਭਾ ਰਹੇ ਹੋਵਾਂਗੇ ਜੇ ਇੱਕ ਪੱਖ ਨੂੰ ਦਬਾਈ ਚੱਲੀਏ ਅਤੇ ਦੂਜੇ ਨੂੰ ਚੱਕੀ ਚੱਲੀਏ। ਬਣਾ ਕੇ ਜਰਨਲਿਜ਼ਮ ਦੇ ਵਿੱਚ ਚੱਲਣਾ ਪੈਂਦਾ, ਅਤੇ ਕਿਉਂਕਿ ਜਰਨਲਿਜ਼ਮ ਦੇ ਵਿੱਚ ਅਸੀਂ ਇਨਫੋਰਮੇਸ਼ਨ ਅਵੇਅਰਨੈਸ ਦੇਣੀ ਹੈ ਅਤੇ ਉਹਦੇ ਵਿੱਚ ਜੋ ਕੁਝ ਨਹੀਂ ਅੱਛਾ ਹੋ ਰਿਹਾ ਉਹਦੀ ਗੱਲ ਜ਼ਿਆਦਾ ਮਹੱਤਵ ਨਾਲ ਉਭਾਰ ਕੇ ਕਰਨੀ ਬਣਦੀ ਹੁੰਦੀ ਆ, ਤਾਂ ਕਿ ਉਹਦੇ ਵਿੱਚੋਂ ਜਿਹੜੇ ਭੈਣ ਭਰਾ ਆ ਜੀ ਵੀ ਉਹ ਲੈਸਨ ਕੋਈ education ਲੈ ਕੇ ਆਪਣਾ ਅਤੇ ਆਪਣੇ ਆਲ ਦੁਆਲੇ ਨੂੰ ਸਵਾਰ ਸਕਣ। ਸੋ ਇਸ ਕਰਕੇ ਜੋ ਕੁਝ ਚੰਗਾ ਹੋ ਰਿਹਾ ਉਹਦੇ ਤੋਂ ਆਪਾਂ ਮੋਟੀਵੇਸ਼ਨ, ਉਤਸ਼ਾਹ, ਪ੍ਰੇਰਨਾ ਦੇ ਲਈ ਉਹਨੂੰ ਵੀ ਕਰਨਾ ਪਰ ਜੇ ਹੁਣ ਕਹੀਏ ਵੀ ਅਸੀਂ ਸੱਚ ਨੂੰ ਜਿਹੜਾ ਵੀ ਦਬਾ ਲਈਏ ਅਤੇ ਬਣਾਉਟੀ ਗੱਲਾਂ ਕਰੀ ਚੱਲੀਏ ਸਿਫਤਾਂ ਵਾਲੀਆਂ, ਜਿਸ ਤਰ੍ਹਾਂ ਹੁਣ ਵੀ ਆ ਸਿਫਤਾਂ ਕਰਦੇ ਹਾਂ ਆਪਾਂ, ਦੇਖਦੇ ਹਾਂ ਵੀ ਜਿੱਥੇ ਕੈਨੇਡਾ ਦੇ ਹਾਲਾਤ ਪਹੁੰਚ ਗਏ ਆ ਵੀ ਜਿਨ੍ਹਾਂ ਨੂੰ ਬੋਲਣਾ ਚਾਹੀਦਾ ਸੀ ਉਹ ਬੋਲੇ, ਬੋਲੀਆਂ ਨਹੀਂ।
ਜੀ। ਹਾਂਜੀ, ਹੂੰ ਹੂੰ ਸਹੀ ਗੱਲ।
ਸੋ ਇਸੇ ਕਰਕੇ ਹੀ ਬਰੈਂਪਟਨ ਬਾਰੇ ਭੈਣ ਭਰਾਵਾਂ ਨੂੰ ਮੈਂ ਇਹ ਕਹਿ ਦੇਣਾ ਚਾਹੁੰਦਾ ਕਿ ਬਰੈਂਪਟਨ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸਾਡੀ ਕਮਿਊਨਿਟੀ ਆਉਣੀ ਸ਼ੁਰੂ ਹੋਈ ਸੀ। ਕੈਨੇਡਾ ਪਿਛਲੇ ਸੌ ਸਾਲ ਤੋਂ ਜ਼ਿਆਦਾ ਸਮੇਂ ਤੋਂ ਸਾਡੀ ਕਮਿਊਨਿਟੀ ਆ ਰਹੀ ਆ, ਦੁਨੀਆ ਭਰ ਤੋਂ ਲੋਕ ਆ ਰਹੇ ਆ।
ਹੂੰ
ਕੋਈ ਵੀ ਕਦੀ ਕਿਤੇ ਆਪਣਾ ਚੰਗਾ ਥਾਂ ਛੱਡ ਕੇ ਮਾੜੀ ਥਾਂ ਨਹੀਂ ਨਾ ਜਾਂਦਾ ਜੀ।
ਹੂੰ
ਆਪਾਂ ਦੇਖਦੇ ਹਾਂ ਵੀ ਕੈਨੇਡਾ ਬਰੈਂਪਟਨ ਤੱਕ ਪਹੁੰਚਣ ਲਈ ਲੋਕ, ਚਲੋ ਜਿਨ੍ਹਾਂ ਦਾ ਸਿੱਧਾ ਕੰਮ ਬਣ ਜਾਂਦਾ ਉਹ ਵੀ, ਪਰ ਜਿਨ੍ਹਾਂ ਦਾ ਸਿੱਧਾ ਨਹੀਂ ਬਣਦਾ, ਆਪਾਂ ਕੰਧਾਂ ਵੀ ਟੱਪਣ ਨੂੰ ਤਿਆਰ ਹਾਂ, ਕੌਲਾ ਵੀ ਟੱਪਣ ਨੂੰ ਤਿਆਰ ਹਾਂ, ਆਪਾਂ ਸਮੁੰਦਰ 'ਚੋਂ ਵੀ ਲੰਘਣ ਨੂੰ ਤਿਆਰ ਹਾਂ ਅਤੇ ਆਪਾਂ ਝੂਠੇ ਵਿਆਹ ਕਰਾਉਣ ਨੂੰ ਵੀ ਤਿਆਰ ਹਾਂ।
ਹੂੰ
ਆਪਾਂ ਜਾਣੀ ਨਕਲੀ ਇਮੀਗ੍ਰੇਸ਼ਨ ਲਈ ਵਿਆਹਾਂ ਤੋਂ ਬਾਅਦ ਕੰਟਰੈਕਟ ਮੈਰਿਜ ਤੱਕ ਦੇ ਪਖੰਡ ਤਾਂ ਘੜ ਲਏ, ਅਤੇ ਇਹ ਆਪਾਂ ਮਾੜੀ ਜਗ੍ਹਾ ਜਾਣ ਨੂੰ ਥੋੜ੍ਹਾ ਕਰ ਰਹੇ ਹਾਂ, ਤਾਂ ਚੰਗੀ ਜਗ੍ਹਾ ਜਾਣ ਨੂੰ ਕਰਨ ਨੂੰ ਰਹੇ ਹਾਂ।
ਹੂੰ ਹੂੰ
ਅੱਛਾ, ਹੁਣ ਜੇ ਕੈਨੇਡਾ ਨੰਬਰ ਵਨ ਇਹ ਚੰਗੀ ਜਗ੍ਹਾ ਆ, ਅਤੇ ਕੋਈ ਚੰਗੀ ਜਗ੍ਹਾ ਕਿੱਦਾਂ ਆ?
ਹੂੰ
ਕਿਉਂਕਿ ਹਰ ਬੱਚਾ education ਸਿਸਟਮ ਦੇ ਵਿੱਚੋਂ ਲੰਘ ਕੇ ਜਾਂਦਾ, ਉਸ education ਸਿਸਟਮ ਦੇ ਰਾਹੀਂ ਹੀ ਉਹਨੇ ਚੰਗਾ ਜਾਂ ਬੁਰਾ ਇਨਸਾਨ ਬਣਨਾ।
ਹੂੰ ਜੀ।
ਘਰ ਦਾ ਵੀ ਰੋਲ ਹੈ, education ਦਾ ਵੀ ਰੋਲ ਹੈ।
ਹੂੰ
ਹੁਣ ਇਹ ਉਹੀ ਬਰੈਂਪਟਨ ਆ ਜਿਹਦੇ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਲੋਕ ਜਦੋਂ ਵੱਡੇ ਹੋਏ ਇਸ ਮੁਲਕ ਨੂੰ ਨੰਬਰ ਵਨ ਮਨਾਉ ਬਣਾਉਣ ਦੇ ਵਿੱਚ ਭੂਮਿਕਾ ਅਦਾ ਕੀਤੀ, ਇਹੀ ਉਹ ਸਕੂਲ ਸੀਗੇ।
ਹੂੰ ਹੂੰ
ਹੁਣ ਅੱਜ ਵੀ ਦੇਖੀਏ ਵੀ ਕਹਿੰਦੇ ਅਮਰੀਕਾ ਦੇ ਨਾ ਵਿੱਚ ਸਕੂਲ ਦੇ ਗੋਲੀ ਚੱਲ ਗਈ।
ਹੂੰ ਹੂੰ
ਹੁਣ ਉਹ ਪ੍ਰਾਈਵੇਟ ਸਕੂਲ ਸੀ, ਗੋਲੀ ਚਲਾਉਣ ਵਾਲੀ ਕੁੜੀ ਸੀ।
ਅੱਛਾ।
ਸੋ ਕਈ ਵਾਰੀ ਆਪਾਂ ਨੂੰ ਇਹ ਦੂਰ ਦੇ ਢੋਲ ਬੜੇ ਸੁਹਾਵਣੇ ਲੱਗਦੇ ਆ।